ਸ਼੍ਰੀ ਅਨੰਦਪੁਰ ਸਾਹਿਬ ਦੀ ਧਾਰਮਿਕ ਮਹੱਤਤਾ ਨੂੰ ਦੇਖਦੇ ਹੋਏ ਇਸ ਨੂੰ ਜ਼ਿਲ੍ਹਾ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਪ੍ਰਸਤਾਵ ਦੇ ਸਮਰਥਨ ਦੇ ਵਿੱਚ ਜਿੱਥੇ ਇਲਾਕਾ ਵਾਸੀਆਂ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈ, ਉੱਥੇ ਹੀ ਅੱਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਅੰਤਰਰਾਸ਼ਟਰੀ ਸਰਬ ਧਰਮ ਪ੍ਰਚਾਰਕ ਅਤੇ ਬੁੱਧੀਜੀਵੀ ਗੁਰਵਿੰਦਰ ਸਿੰਘ ਖੋਸਲਾ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਕਿਹਾ ਕਿ ਸ੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨ ਦੇ ਨਾਲ ਜਿੱਥੇ ਇਲਾਕੇ ਦਾ ਵਿਕਾਸ ਹੋਵੇਗਾ, ਉੱਥੇ ਹੀ ਨੀਮ ਪਹਾੜੀ ਇਲਾਕੇ ਦਾ ਹੋਰ ਵੀ ਤੇਜ਼ੀ ਨਾਲ ਵਿਕਾਸ ਹੋਵੇਗਾ। ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਹਿੰਦੁਸਤਾਨ ਦੀ ਤਕਦੀਰ ਨੂੰ, ਇਤਿਹਾਸ ਨੂੰ ਬਦਲਣ ਵਾਲੇ ਹਿੰਦ ਕੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਵਰਸੋਈ ਹੋਈ ਗੁਰੂ ਨਗਰੀ, ਖਾਲਸੇ ਦੀ ਮੁਕੱਦਸ ਧਰਤੀ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ ਪ੍ਰਸਤਾਵ ਮੌਜੂਦਾ ਪੰਜਾਬ ਦੀ ਸਰਕਾਰ ਦੇ ਸਾਡੇ ਹਲਕੇ ਦੇ ਐਮਐਲਏ, ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਵੱਲੋਂ ਪੰਜਾਬ ਦੇ ਪਵਿੱਤਰ ਸਦਨ ਦੇ ਅੰਦਰ ਔਰ ਮਾਨਯੋਗ ਸਪੀਕਰ ਪੰਜਾਬ ਦੇ ਅੱਗੇ ਇਸ ਪ੍ਰਸਤਾਵ ਨੂੰ ਲਿਆਂਦਾ ਗਿਆ। ਇਹ ਸਾਡੇ ਹਲਕੇ ਲਈ ਅਤੇ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਲਈ ਜਿੱਥੇ ਖੁਸ਼ੀ ਦੀ ਗੱਲ ਹੈ, ਉੱਥੇ ਮਾਣ ਦੀ ਵੀ ਗੱਲ ਹੈ। ਮੈਂ ਗੁਰਵਿੰਦਰ ਸਿੰਘ ਖੋਸਲਾ, ਇਤਿਹਾਸਕਾਰ, ਪ੍ਰਚਾਰਕ, ਮੀਡੀਆ ਸਪੀਕਰ, ਖਾਲਸੇ ਦੀ ਮੁਕੱਦਸ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਸ ਦਾ ਪੁਰਜੋਰ ਸਮਰਥਨ ਕਰਦਾ ਔਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਨ ਦੇ ਵਿੱਚ ਮੈਂ ਫੁੱਲ ਸਪੋਰਟ ਕਰਦਾ ਹਾਂ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨ ਨਾਲ ਉੱਨੀ ਸੌ ਸੰਤਾਲੀ ਤੋਂ ਲੈ ਕੇ ਜੋ ਹੁਣ ਤੱਕ ਇਹ ਪਛੜਿਆ ਹਲਕਾ ਹੈ, ਇਸ ਦੀ ਤਰੱਕੀ, ਇਸ ਦੀ ਡਿਵੈਲਪਮੈਂਟ ਹੋਏਗੀ, ਰੋਜ਼ਗਾਰ ਦੇ ਸਾਧਨ ਖੁੱਲਣਗੇ। ਜਿਹੜੇ ਕੰਮ ਇੱਕ ਜ਼ਿਲ੍ਹੇ ਵਿੱਚ ਹੁੰਦੇ ਹਨ, ਉਹ ਸਾਰੇ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਹੋਣਗੇ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਸਾਡਾ ਚੰਗਰ ਦਾ ਇਲਾਕਾ ਹੈ, ਉਸ ਚੰਗਰ ਦੇ ਇਲਾਕੇ ਦੀਆਂ ਤਰੱਕੀਆਂ ਹੋਣਗੀਆਂ, ਰੋਜ਼ਗਾਰਾਂ ਨੂੰ ਸਾਧਨ ਮਿਲਣਗੇ। ਤੇ ਔਰ ਮੈਂ ਇਹ ਵੀ ਅਪੀਲ ਹਮੇਸ਼ਾ ਅਖਬਾਰਾਂ ਅਤੇ ਮੀਡੀਆ ਚੈਨਲ ਦੇ ਰਾਹੀਂ ਪੰਜਾਬ ਦੀਆਂ ਸਰਕਾਰਾਂ ਨੂੰ ਕਰਦਾ ਆ ਰਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਇੰਜੀਨੀਅਰਿੰਗ, ਲਾ, ਮੈਡੀਕਲ ਕਾਲਜ ਤੇ ਇੰਡਸਟਰੀਆਂ ਵੀ ਲਾਈਆਂ ਜਾਣ। ਸੋ ਮੈਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਨ ਦਾ ਆਖਰ ਦੇ ਵਿੱਚ ਪੁਰਜੋਰ ਸਮਰਥਨ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।